ਨਹਿਰ ਦੀ ਵਾਰੀ ਲਾਈ ਜਾਂਦੇ ਆ ਬਾਈ। ਤੇ ਜਿਹੜਾ ਸਾਡੇ ਪੰਜਾਬ ਦਾ ਐ ਲਾ ਲਓ ਹੀਰਾ ਜਮੀ ਪਿਓਰ ਜਿਹੜਾ ਆਹ ਜਾ ਰਿਹਾ ਨਾ ਬਾਹਰ ਨੂੰ ਬਿਨਾਂ ਕਿਸੇ ਮੁੱਲ ਤੋਂ, ਉਹਨੂੰ ਆਪਦੇ ਖੇਤਾਂ 'ਚ ਲਿਜਾ ਰਹੇ ਹਾਂਗੇ। ਰਾਤ ਦੀ ਵਾਰੀ ਸੀ, ਮੇਰੇ ਕੋਲ ਵੀ ਮੋਟਰਾਂ ਦੋ ਤਿੰਨ ਹੈਗੀਆਂ ਨੇ, ਇੱਥੇ ਕਿਸੇ ਦੀ ਮੰਗ ਲੈਂਦਾ ਸੀ ਮੈਂ ਦੇਣੇ ਆ, ਗਰਮੀ ਲਿਆਉਣ ਦੀ ਲੋੜ ਨਹੀਂ ਸੀ। ਪਰ ਪੰਜਾਬੀਓ, ਜੇ ਅੱਜ ਇਹ ਗਰਮੀ ਲਿਆ ਲਓਗੇ ਤਾਂ ਐ ਲਾ ਲਓ ਦਸ ਸਾਲ ਬਚਾ ਲਓਗੇ, ਦਸ ਸਾਲ। ਜਿਹੜਾ ਪਾਣੀ ਸਾਡਾ ਖਤਮ ਹੁੰਦਾ ਜਾ ਰਿਹਾ ਹੈ, ਦਸ ਸਾਲ ਤੁਸੀਂ ਪੰਜਾਬ ਦੇ ਪਾਣੀ ਨੂੰ ਬਚਾ ਲਓਗੇ ਜੇ ਆ ਰਾਤ ਨੂੰ ਨਹਿਰ ਦੀਆਂ ਪਾਣੀਆਂ ਲਾ ਲਓਗੇ। ਆਹ ਹੌਦੀ ਦਿਖਾ ਦੇ, ਆਹ ਹੌਦੀ ਫੁੱਲ ਹੋ ਜਾਂਦੀ ਹੈ, ਪਾਣੀ ਉਛਲਦਾ ਇਹਦੇ ਵਿੱਚ, ਅਸੀਂ ਬਹੁਤ ਨੱਟ ਪਾਉਣੇ ਆ, ਬਹੁਤ ਕੁਝ ਕਰਨਾ ਪੈਂਦਾ ਬਾਈ। ਜਰਬ ਲੈਣਾ ਹੁੰਦਾ ਮੈਂ ਪੰਚਾਇਤੀ ਜ਼ਮੀਨ, ਉਹਦੇ ਵਿੱਚ ਪਾਣੀ ਐ ਲਾ ਲਓ ਵੀ ਮਸਾਂ ਚੜਦਾ, ਉਦੋਂ ਚੜਦਾ ਐ ਲਾ ਲਓ ਵੀ ਜਦੋਂ ਸਾਰੇ ਸੁੱਤੇ ਪਏ ਹੁੰਦੇ ਆ, ਅਸੀਂ ਖੇਤ ਹੁੰਦੇ ਆ। ਫਿਰ ਵੀ ਕਿਤੋਂ ਨਾ ਕਿਤੋਂ ਨਟ ਢਿੱਲਾ ਹੋ ਜਾਂਦਾ, ਕਿਉਂਕਿ ਯਾਰ ਹੌਦੀ ਆਹ ਕਿਵੇਂ ਉਛਲ ਰਹੀ ਹੈ। ਪਰ ਆਹ ਹੀਰਾ ਅਸੀਂ ਇਹ ਗਵਾਉਣਾ ਨਹੀਂ ਬਾਈ, ਇਹ ਇਹਦਾ ਮੋਤੀ ਹੈ, ਇਹ ਪਾਣੀ ਹੈ ਜਿਹੜਾ, ਇਹ ਦਸ ਸਾਲਾਂ ਦੀ ਕਮਾਈ ਹੈ। ਜੇ ਮੈਂ ਅੱਜ ਆਹ ਨਹਿਰ ਦਾ ਹਜ਼ਾਰਾਂ ਲੀਟਰ ਆਪਦੇ ਖੇਤ ਚ ਪਾ ਲੂੰਗਾ ਤਾਂ ਮੇਰੀ ਮੋਟਰ ਦਾ ਹਜ਼ਾਰਾਂ ਲੀਟਰ ਪਾਣੀ ਬਚ ਜਾਊਗਾ। ਤਾਂ ਉਹ ਹਜ਼ਾਰਾਂ ਲੀਟਰ ਕਿੰਨੇ ਬੰਦੇ ਕਿੰਨੇ ਸਾਲ ਲਈ ਪੀਣਗੇ, ਇਹ ਤੁਸੀਂ ਆਪ ਸੋਚ ਲਓ। ਹਜ਼ਾਰਾਂ ਮੈਂ ਘੱਟ ਕਹਿਣਾ, ਲੱਖਾਂ ਕਰੋੜਾਂ ਲੀਟਰ ਆ ਜਿਹੜਾ ਕੱਢ ਦਿੰਨੇ ਆ ਅਸੀਂ ਅੱਠ ਘੰਟਿਆਂ ਦੇ ਵਿੱਚ। ਇਸ ਕਰਕੇ ਭਰਾਵੋ, ਜੇ ਪੰਜਾਬ ਬਚਾਉਣਾ ਹੈ ਤਾਂ ਇੱਕ ਰਾਤ ਨਾਲ ਕੁਝ ਨਹੀਂ ਹੁੰਦਾ, ਸਾਡੀ ਹਫ਼ਤੇ ਬਾਅਦ ਵਾਰੀ ਆਉਂਦੀ ਹੈ। ਆ ਮੈਂ ਹੁਣ ਖੇਤ ਹੀ ਰਹੂੰਗਾ, ਇੱਥੇ ਹੀ ਪਾਉਂਗਾ, ਮੱਸਰ ਹੈ ਕੁਝ ਵੀ ਹੈ, ਮੈਂ ਕਠਿਨਾਈਆਂ ਕੱਟਣ ਲਈ ਤਿਆਰ ਹਾਂ ਯਾਰ, ਪਰ ਪੰਜਾਬ ਦਾ ਪਾਣੀ ਬਚਾਉਣ ਲਈ ਸਾਨੂੰ ਉਪਰਾਲੇ ਕਰਨੇ ਪੈਣਗੇ। ਨਹਿਰੀ ਪਾਣੀ ਦੀ ਸਾਨੂੰ ਵੱਧ ਤੋਂ ਵੱਧ ਮੰਗ ਕਰਨੀ ਪਊਗੀ। ਜੇ ਨਹਿਰੀ ਪਾਣੀ ਨਾ ਸਾਡੇ ਕੋਲੇ ਰਿਹਾ ਤਾਂ ਸਾਡੇ ਖੇਤ ਬੰਜਰ ਹੋ ਜਾਣਗੇ। ਆ ਜਿਹੜੇ ਧਰਨੇ ਆਪਾਂ ਲਾਈ ਬੈਠੇ ਸੀ ਦਿੱਲੀ, ਜ਼ਮੀਨਾਂ ਬਚਾਈਆਂ ਸੀ, ਉਹ ਜ਼ਮੀਨਾਂ ਅਗਲੇ ਲੈ ਜਾਣਗੇ ਬਾਈ, ਕਿਉਂਕਿ ਜਦੋਂ ਜ਼ਮੀਨਾਂ ਬੰਜਰ ਹੋ ਗਈਆਂ ਤੁਸੀਂ ਆਪ ਸਮਾਓਗੇ ਵਿਆਹ ਚੱਕੋ ਸਾਡੀ ਜ਼ਮੀਨ ਲੈ ਜਾਓ। ਇਸ ਕਰਕੇ ਮੈਂ ਹੱਥ ਜੋੜਦਾ ਪੰਜਾਬ ਵਾਲਿਆਂ ਅੱਗੇ, ਅਸਲ ਤਾਂ ਨਹਿਰੀ ਪਾਣੀ ਹੈ ਜਿਹੜਾ ਸਾਨੂੰ ਤੀਜੇ ਦਿਨ ਮਿਲਣਾ ਚਾਹੀਦਾ ਹੈ। ਇਹ ਮੋਗੇ ਹੋਰ ਖੁੱਲਣੇ ਚਾਹੀਦੇ ਆ, ਇਹ ਮੰਗ ਰੱਖਣੀ ਚਾਹੀਦੀ ਹੈ ਸਾਨੂੰ। ਸਾਡਾ ਕੋਈ ਵੀ ਐਮਪੀ ਆਵੇ, ਜਿਵੇਂ ਮੇਰਾ ਸੰਗਰੂਰ ਦੇ ਵਿੱਚ ਐਮਪੀ ਮੀਤ ਹੇਅਰ ਪੈਂਦਾ, ਮੈਂ ਮੀਤ ਹੇਅਰ ਨੂੰ ਬੇਨਤੀ ਕਰਦਾ ਕਿ ਤੈਨੂੰ ਦੇਖ ਸੰਗਰੂਰ ਦੇ ਲੋਕਾਂ ਨੇ ਬਾਈ ਫਤਵਾ ਦਿੱਤਾ ਹੈ, ਆਪਾਂ ਬਹੁਤ ਸਮਾਂ ਇਕੱਠੇ ਵੀ ਕੰਮ ਕੀਤਾ, ਮੇਰਾ ਮਿੱਤਰ ਰਿਹਾ। ਮੈਂ ਬੇਨਤੀ ਕਰਦਾ ਕਿ ਜੇ ਪੰਜਾਬ ਦੀ ਧਰਤੀ, ਸੰਗਰੂਰ ਦੀ ਧਰਤੀ ਬਚਾਉਣੀ ਹੈ, ਕਿਉਂਕਿ ਇਸ ਟਾਈਮ ਸੰਗਰੂਰ ਦੀ ਧਰਤੀ ਸਭ ਤੋਂ ਡੇਂਜਰ ਜ਼ੋਨ ਦੇ ਵਿੱਚ ਹੈ, ਜੇ ਸੰਗਰੂਰ ਦੀ ਧਰਤੀ ਬਚਾਉਣੀ ਹੈ ਤਾਂ ਭਰਾਵਾ ਬੇਨਤੀ ਹੈ ਕਿ ਆ ਜਿਹੜੇ ਮੋਗੇ ਖੁਲਾਉਣ ਵਾਲਾ ਕੰਮ ਕਰ, ਪਾਈਪਲਾਈਨਾਂ ਹੋਰ ਦਾ ਤਾਂ ਜੋ ਖੇਤਾਂ ਦੇ ਵਿੱਚ ਪਾਣੀ ਹੋਰ ਪਹੁੰਚ ਸਕੇ। ਹੁਣ ਮੇਰੀ ਇਹ ਹਫ਼ਤੇ ਬਾਅਦ ਵਾਰੀ ਆਉਂਦੀ ਹੈ, ਜੇ ਮੇਰੀ ਇਹੀ ਵਾਰੀ ਤੀਜੇ ਦਿਨ ਆਵੇ ਬਾਈ, ਮੈਂ ਮੋਟਰ ਖੜਾ ਕੇ ਰੱਖਾਂ। ਤੀਜੇ ਦਿਨ ਮੈਨੂੰ ਦਸ ਬਾਰਾਂ ਘੰਟੇ ਵੀ ਨਹਿਰ ਦਾ ਪਾਣੀ ਮਿਲ ਜੇ ਨਾ, ਮੈਂ ਦੋ ਤਿੰਨ ਦਿਨ ਮੋਟਰ ਖੜਾ ਕੇ ਰੱਖਾਂ। ਨਹਿਰੀ ਪਾਣੀ ਦੀ ਜੇ ਅਸੀਂ ਵਰਤੋਂ ਕਰ ਲਾਂਗੇ ਤਾਂ ਅਸੀਂ ਦਸ ਸਾਲਾਂ ਦਾ ਪਾਣੀ ਬਚਾ ਲਾਂਗੇ, ਇਹ ਮੇਰੀ ਜ਼ਿੰਮੇਵਾਰੀ ਹੈ। ਪੰਜਾਬ ਦੇ ਲੋਕੋ, ਆਪਦੇ ਜਵਾਕਾਂ ਦਾ ਗਲਾ ਨਾ ਘੋਟੋ, ਆਪਦੇ ਜਵਾਕਾਂ ਲਈ ਪਾਣੀ ਛੱਡ ਜੋ, ਧਰਤੀ ਛੱਡ ਜੋ। ਕਿਉਂ ਐਵੇਂ ਪਾਗਲ ਹੋਏ ਹੋ ਯਾਰ? ਕਿਉਂ ਐਵੇਂ ਸੁੱਚ ਦੱਬ ਕੇ ਘਰਾਂ 'ਚ ਸੌਂ ਜਾਂਦੇ ਹੋ? ਕਿਉਂ ਐਵੇਂ ਫਾਲਤੂ ਪਾਣੀ ਬਾਈ ਕਿੰਨਾ ਲੱਖਾਂ ਕਰੋੜਾਂ ਦਾ ਤੁਸੀਂ ਖਰਾਬ ਕਰੀ ਜਾਂਦੇ ਹੋ? ਇਸ ਕਰਕੇ ਭਰਾਵੋ, ਵੱਧ ਤੋਂ ਵੱਧ ਆ ਪਾਣੀ ਵਰਤੋ ਤੇ ਪਾਣੀ ਠੰਡਾ ਐਂ ਲਾ ਲਓ ਵੀ ਬਰਫੀ ਹੈ। ਇਹ ਜਦੋਂ ਜੀਰੀ 'ਚ ਜਾਊ ਨਾ ਤੇ ਜੀਰੀ ਐਨ ਟੈਕਲ ਟੈਕਲ ਕਰੂਗੀ, ਐਨ ਵਧੀਆ ਹੋ ਜੂ। ਇਹ ਇੱਕ ਰੇਹ ਹੈ ਬਾਈ, ਇਹ ਨਹਿਰ ਦਾ ਪਾਣੀ ਨਹੀਂ, ਰੇਹ ਹੈ ਨਿਰਾ। ਇਹ ਕੁਦਰਤੀ ਰੇਹ ਹੈ, ਉਹ ਰੇਹ ਨਹੀਂ ਜਿਹਦੇ ਨਾਲ ਧਰਤੀ ਅਸੀਂ ਅੱਡੀ ਖਰਾਬ ਕਰੀ ਜਾਂਦੇ ਹਾਂ, ਪਾਉਣਾ ਪੈਂਦਾ ਮਜਬੂਰੀਆਂ ਨੇ। ਪਰ ਇਹ ਕੁਦਰਤੀ ਰੇਹ ਜਦੋਂ ਸਾਡੇ ਖੇਤ 'ਚ ਜਾਊਗਾ ਤਾਂ ਖੇਤ ਉਪਜਾਊ ਹੋਣਗੇ। ਸਰਕਾਰਾਂ ਦਾ ਕੀ ਕੰਮ ਹੈ? ਸਰਕਾਰਾਂ ਦਾ ਕੰਮ ਹੈ ਕਿ ਇਹਨਾਂ ਨੂੰ ਨਹਿਰੀ ਪਾਣੀ ਘੱਟ ਦਈਏ, ਇਹਨਾਂ ਦੇ ਖੇਤ ਬੰਜਰ ਬਣਾ ਦਈਏ, ਉਪਜਾਊ ਨਾ ਕਰੀਏ। ਜੇ ਤੁਸੀਂ ਪੰਜਾਬ ਦੇ ਲੋਕੋ ਖੇਤ ਉਪਜਾਊ ਰੱਖਣੇ ਨੇ ਤਾਂ ਬਾਈ ਹਫ਼ਤੇ ਬਾਅਦ ਇੱਕ ਰਾਤ ਨੂੰ ਆ ਜਾਇਆ ਕਰੋ ਖੇਤ। ਭਰਾਵੋ, ਮੈਂ ਹੱਥ ਜੋੜਦਾ, ਇੱਕ ਰਾਤ ਇੱਕ ਇੱਕ ਰਾਤ ਜੇ ਨੀਂਦਰੇ ਮਰ ਲਓਗੇ ਹਫ਼ਤੇ ਬਾਅਦ ਤਾਂ ਦਸ ਸਾਲ ਦਸ ਸਾਲ ਐਨ ਰੱਜ ਕੇ ਸੌ ਲਓਗੇ, ਤੁਹਾਡੇ ਜਵਾਕ ਚੰਗੀ ਜ਼ਿੰਦਗੀ ਜਿਉ ਲੈਣਗੇ। ਇਹ ਮੇਰੀ ਬੇਨਤੀ ਹੈ ਭਰਾਵੋ, ਇਹੀ ਬੇਨਤੀਆਂ ਲਈ ਮੈਂ ਵੀਡੀਓ ਪਾਉਣ ਲੱਗਿਆ, ਇਹਨੂੰ ਸ਼ੇਅਰ ਕਰ ਦਿਓ। ਨਹਿਰ ਦਾ ਪਾਣੀ ਤਾਂ ਬਾਈ ਬਿਲਕੁਲ ਵੀ ਨਾ ਛੱਡੋ, ਜਦੋਂ ਵੀ ਮਿਲਦਾ ਉਹਦੀ ਲਾ ਲਿਆ ਕਰੋ। ਮੋਟਰ ਥੰਮ ਦਿਆ ਕਰੋ, ਮੋਟਰ ਖੜਾ ਲਿਆ ਕਰੋ। ਜੇ ਧਰਤੀ ਬਚਾਉਣੀ ਹੈ, ਧਰਤੀ ਨੂੰ ਸਾਡੀ ਨੂੰ ਕੈਂਸਰ ਹੋ ਗਏ। ਸੁਣਿਆ ਸੀ ਕਦੇ ਧਰਤੀ ਨੂੰ ਕੈਂਸਰ? ਸੁਣਿਆ ਸੀ ਕਦੇ ਮੱਝਾਂ ਨੂੰ ਕੈਂਸਰ, ਗਾਵਾਂ ਨੂੰ ਕੈਂਸਰ, ਜਾਨਵਰਾਂ ਨੂੰ ਕੈਂਸਰ? ਬੰਦਿਆਂ ਨੂੰ ਤਾਂ ਹੋਣੀ ਹੋਣਾ ਯਾਰ। ਕਾਹਦੇ ਕਾਰਨ? ਪਾਣੀ ਅਸੀਂ ਵਰਤ ਲਿਆ ਜਿਹੜਾ ਵਧੀਆ ਸੀ, ਜਿਹੜਾ ਥੱਲੇ ਮਾੜਾ ਸੀ ਉਹ ਕੱਢੀ ਜਾਂਦੇ ਆ, ਉਹ ਪੀ ਜਾਂਦੇ ਆ। ਉਹ ਸਤਲੁਜ ਚ ਬਾਈ ਲੱਖੇ ਸਿਧਾਣੇ ਨੇ ਸਾਰਾ ਕੁਝ ਦਿਖਾਇਆ ਕਿਵੇਂ ਜ਼ਹਿਰਾਂ ਪੈਂਦੀਆਂ ਨੇ। ਉਹੀ ਸਤਲੁਜ ਵਾਲਾ ਪਾਣੀ ਗਾਹਾਂ ਫਾਜ਼ਿਲਕਾ ਅਬੋਹਰ ਵਾਲੇ ਲੋਕ ਪੀਂਦੇ ਆ ਤੇ ਉਹਨਾਂ ਦੇ ਜਿਹੜੇ ਜਵਾਕ ਨੇ ਲੂਲੇ ਲੰਗੜੇ ਪੈਦਾ ਹੋ ਰਹੇ ਨੇ ਯਾਰ, ਅਪਾਹਜ ਪੈਦਾ ਹੋ ਰਹੇ ਨੇ। ਕਿਹਦੀ ਕਾਰਨ? ਪਾਣੀ ਦੀ ਕਾਰਨ। ਜੇ ਪਾਣੀ ਨਾ ਬਚਾ ਸਕੇ ਤਾਂ ਜ਼ਿੰਦਗੀ ਨਹੀਂ ਬਚਾ ਹੋਣੀ ਪੰਜਾਬੀਓ। ਇਹ ਮੈਂ ਅੱਜ ਰਾਤ ਨੂੰ ਗਿਆਰਾਂ ਵਜੇ ਬਹਿ ਕੇ ਇਸ ਹੋਦੀ ਤੇ ਇਸ ਹੌਦੀ ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਪਾਣੀ ਤੁਹਾਡੀ ਜ਼ਿੰਦਗੀ ਬਚਾ ਸਕਦਾ ਜਿਹੜਾ ਅਸੀਂ ਆਹ ਲਾਈ ਜਾਂਦੇ ਆ। ਹੌਦੀ ਐਨ ਪੂਰੀ ਭਰੀ ਪਈ ਆ, ਦੇਖ ਲਓ, ਆਹ ਹੌਦੀ ਐਨ ਕਿਨਾਰੇ ਤੇ ਆ ਬਾਈ ਐਨ। ਫਿਰ ਵੀ ਅਸੀਂ ਮਿਹਨਤ ਕਰਕੇ ਯਾਰ ਪਾਣੀ ਲਾਵਾਂਗੇ, ਲੈ ਕੇ ਜਾਵਾਂਗੇ ਖੇਤ ਨੂੰ, ਸਾਰੀ ਰਾਤ ਇੱਥੇ ਹੀ ਰਹਾਂਗੇ, ਕਿਉਂਕਿ ਸਾਨੂੰ ਪਤਾ ਹੈ ਅਸੀਂ ਆਪਣੇ ਜਵਾਕਾਂ ਦੀ ਜ਼ਿੰਦਗੀ ਵਧੀਆ ਕਢਾਉਣੀ ਹੈ। ਅਸੀਂ ਆਪਣੇ ਜਵਾਕਾਂ ਲਈ ਜਿਉਂ ਰਹਾਂਗੇ। ਜੇ ਅਸੀਂ ਜਵਾਕਾਂ ਦੀ ਕਦਰ ਹੀ ਨਹੀਂ ਕਰਾਂਗੇ ਤਾਂ ਫਿਰ ਲਾਹਨਤ ਆ ਸਾਡੀ ਇਹੋ ਜਿਹੀ ਸੋਚ ਤੇ। ਜਿਹੜੇ ਜਵਾਕਾਂ ਲਈ ਦਿਨ ਰਾਤ ਫਿਰਦੇ ਆ, ਖੱਪਦੇ ਆ, ਤਪਦੇ ਆ, ਉਹਨਾਂ ਨੂੰ ਧਰਤੀ ਬੰਜਰ ਦੇ ਕੇ ਜਾਣੀ ਹੈ, ਉਹਨਾਂ ਨੂੰ ਨਿਰੇ ਕੈਂਸਰ ਦੇ ਕੇ ਜਾਣੇ ਨੇ, ਤੇ ਫਿਰ ਸਾਡਾ ਜਿਉਣ ਦਾ ਕੀ ਫਾਇਦਾ? ਫਿਰ ਤਾਂ ਲਾਹਨਤ ਹੈ। ਫਿਰ ਉਹੀ ਕਹੀ ਜਾਂਦੇ ਸਾਨੂੰ ਆਪਣੇ ਬੱਚਿਆਂ ਨਾਲ ਪਿਆਰ ਹੈ, ਸਵਾਹ ਪਿਆਰ ਹੈ। ਲੈ ਕੇ ਪੈਪ ਤੜਕੇ ਸਾਡੀਆਂ ਭੈਣਾਂ ਲੱਗ ਜਾਂਦੀਆਂ ਨੇ, ਸੁਧੇ ਗੋਹਾ ਨਾਲੀਆਂ 'ਚ ਜਾਂਦਾ ਯਾਰ, ਸੁਧਿਆ ਵਿਹੜੇ ਧੋਣ ਲੱਗ ਜਾਂਦੇ ਹੋ। ਉਹ ਉਹ ਕਾਹਦੀ ਸੋਚ ਹੈ, ਉਹ ਕਾਹਦਾ ਪਿਆਰ ਹੈ? ਜਦੋਂ ਬੱਚਿਆਂ ਨੂੰ ਤੁਸੀਂ ਛੱਡ ਕੇ ਤਾਂ ਇੱਥੇ ਜਾਣਾ ਕੈਂਸਰ, ਛੱਡ ਕੇ ਤਾਂ ਜਾਣੇ ਨੇ ਕਾਲੇ ਪੀਲੀਏ, ਛੱਡ ਕੇ ਤਾਂ ਜਾਣਾ ਜ਼ਹਿਰੀਲਾ ਪਾਣੀ, ਫਿਰ ਕਾਹਦਾ ਤੁਹਾਡਾ ਬੱਚਿਆਂ ਨਾਲ ਪਿਆਰ ਹੈ ਯਾਰ? ਫਿਰ ਤੁਸੀਂ ਨਫ਼ਰਤ ਕਰਦੇ ਹੋ। ਜੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਬੂੰਦ ਬੂੰਦ ਪਾਣੀ ਦੇ ਬਚਾਉਣਾ ਪਊ, ਬੂੰਦ ਬੂੰਦ। ਕਿਧਰੇ ਅੱਗ ਨਹੀਂ ਲੱਗਦੀ ਇਹਨਾਂ ਨੂੰ? ਆ ਜਿਹੜੇ ਤੁਹਾਡੇ ਫਰਸ਼ ਹੁੰਦੇ, ਮੈਂ ਭੈਣਾਂ ਨੂੰ ਕਹਿਣਾ, ਅੱਗ ਨਹੀਂ ਲੱਗਦੀ ਇਹਨਾਂ ਨੂੰ ਜੇ ਵੀ ਤੁਸੀਂ ਰੋਜ਼ ਹੀ ਧੋਈ ਜਾਓ, ਰੋਜ਼ ਹੀ ਧੋਈ ਜਾਓ ਯਾਰ? ਲਾਹਨਤ ਆ ਇਹ ਤੁਹਾਡੇ ਬੱਚਿਆਂ ਦਾ। ਜੇ ਇੱਕ ਦਿਨ ਫਰਸ਼ ਧੋਣੇ ਹੋ ਨਾ ਤੁਸੀਂ, ਤੁਹਾਡੇ ਬੱਚਿਆਂ ਦੇ ਛੇ ਮਹੀਨੇ ਘਟ ਜਾਂਦੇ ਆ ਇੱਕ ਦਿਨ ਦੇ ਪਾਣੀ ਨਾਲ। ਉਹ ਇੱਕ ਦਿਨ ਉਹ ਛੇ ਮਹੀਨਿਆਂ 'ਚ ਪੀਣਗੇ ਜਿਹੜਾ ਤੁਸੀਂ ਫਰਸ਼ਾਂ ਤੇ ਡੋਲ ਦਿੰਦੇ ਹੋ। ਇਹ ਦਿਮਾਗ ਤੋਂ ਸੋਚ ਲਿਓ। ਇਹ ਮੈਂ ਭਾਵੁਕ ਹੋ ਕੇ ਕਹਿ ਰਿਹਾ, ਇੱਕ ਰੋਣਾ ਨਹੀਂ ਆ ਰਿਹਾ ਅੰਦਰੋਂ, ਇਹ ਮੈਂ ਫੁੱਲ ਭਾਵੁਕ ਹੋ ਕੇ ਕਹਿ ਰਿਹਾ ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਕਿ ਜੇ ਬੱਚਿਆਂ ਨੂੰ ਸੱਚਮੁੱਚ ਹੀ ਤੁਸੀਂ ਪਿਆਰ ਕਰਦੇ ਹੋ ਤਾਂ ਫਿਰ ਆ ਪਾਣੀ ਡੋਲਣਾ, ਗੋਹੇ ਜਿਹੜੇ ਨਾਲੀਆਂ 'ਚ ਤੁਸੀਂ ਧੱਕਦੇ ਹੋ, ਇਹ ਬੰਦ ਕਰ ਦਿਓ। ਕਿਸਾਨ ਵੀਰਾਂ ਨੂੰ ਕਹਿਣਾ, ਮੋਟਰਾਂ ਥੰਮ ਦਿਆ ਕਰੋ, ਨਹਿਰ ਦਾ ਪਾਣੀ ਦੀ ਮੰਗ ਕਰ ਲਓ ਬਾਈ, ਤੀਜੇ ਦਿਨ ਨਹਿਰ ਦਾ ਪਾਣੀ ਮਿਲਣ ਲੱਗ ਜੇ, ਮੋਟਰਾਂ ਬੰਦ ਹੋ ਜਾਣਗੀਆਂ, ਪਾਣੀ ਉੱਪਰ ਆ ਜਾਊਗਾ, ਚਾਹੇ ਝੋਨਾ ਲਾਈ ਜਾਓ, ਕੁਛ ਮਰਜ਼ੀ ਲਾਈ ਜਾਓ, ਜਿਹੜੀ ਮਰਜ਼ੀ ਫਸਲ ਬੀਜੀ ਜਾਓ ਯਾਰ।
ਕੱਲੀ ਦਿੱਕਤ ਪਾਣੀ ਦੀ ਆਉਣੀ ਹੈ, ਤਾਂ ਪਿੱਟਦੇ ਆ, ਤਾਂ ਰੋਨੇ ਆ। ਪਰ ਪਤਾ ਨਹੀਂ ਇੱਥੇ ਕੰਮ ਕਰਦਿਆਂ ਨੂੰ ਵੀ ਕਈ ਲੋਕ ਯਾਰ ਜੈਲਸੀ ਕਰਦੇ ਆ, ਬਿਨਾਂ ਗੱਲੋਂ ਬਦਨਾਮ ਕਰਦੇ ਆ। ਕਰੀ ਜਾਓ ਭਰਾਵੋ, ਸਾਨੂੰ ਤੁਹਾਡੇ ਤੁਹਾਡੇ ਤੋਂ ਤਾਂ ਕੋਈ ਉਮੀਦ ਹੀ ਨਹੀਂ। ਜਿਹੜੇ ਆਹ ਆ ਲੱਲੀਆਂ ਛੱਲੀਆਂ ਫੇਸਬੁੱਕਾਂ ਤੇ, ਅਸੀਂ ਫੇਸਬੁੱਕੀ ਬੰਦੇ ਨਹੀਂ ਹੈਗੇ, ਅਸੀਂ ਗਰਾਊਂਡ ਪੱਧਰ ਤੇ ਕੰਮ ਕਰਨ ਵਾਲੇ ਆ। ਤੁਹਾਡਾ ਕੰਮ ਹੈ ਸਿਰਫ ਫੇਸਬੁੱਕ ਤੇ ਬਹਿ ਕੇ ਕਮੈਂਟ ਕਰਨਾ, ਸਾਡਾ ਕੰਮ ਹੈ ਪੰਜਾਬ ਦੇ ਲੋਕਾਂ ਨਾਲ ਖੜਨਾ। ਅਸੀਂ ਤੁਹਾਡਾ ਤੁਹਾਡਾ ਸਾਡੇ ਨਾਲ ਕੋਈ ਲੇਵਲ ਹੀ ਨਹੀਂ। ਇਸ ਕਰਕੇ ਆ ਜਿਹੜੇ ਕਮੈਂਟ ਕਮੈਂਟ ਕਰਦੇ ਹੁੰਦੇ ਵੀਡੀਓ ਪਾ, ਜਿੰਨਾ ਦਿਲ ਖੁੱਲ ਕੇ ਪਾਓ, ਤੁਹਾਨੂੰ ਜ਼ਿੰਦਗੀ 'ਚ ਕਦੇ ਰਿਪਲਾਈ ਨਹੀਂ ਆਊਗਾ। ਹਾਂ, ਜਿੱਦੇ ਸਾਡੇ ਲੈਵਲ ਦੇ ਹੋਗੇ, ਕੰਮ ਤੁਸੀਂ ਕਰ ਲਾਂਗੇ ਫੇਸਬੁੱਕ ਤੋਂ ਹਟ ਕੇ, ਉਹਦੇ ਰਿਪਲਾਈ ਕਰ ਦਾਂਗੇ, ਪਰ ਪਹਿਲਾਂ ਕਦੇ ਰਿਪਲਾਈ ਨਹੀਂ ਆਊ। ਆ ਜਿਹੜਾ ਸਿਉਨਾ ਹੈ ਬਾਈ, ਇਹਨੂੰ ਵਰਤ ਲਓ ਪੰਜਾਬੀਓ। ਫਤਿਹ ਹੈ, ਜਿਉਂਦੇ ਰਹੋ।